Saanjh TV ਦੀ ਪਾਈ ਖਬਰ ਦਾ ਦਿਖ ਰਿਹਾ ਅਸਰ, ਫਗਵਾੜੇ ਦੀਆਂ ਸੜਕਾਂ ਦਾ ਕੰਮ ਹੋ ਗਿਆ ਸ਼ੁਰੂ। ਫਗਵਾੜੇ ਦੀ ਟੁੱਟੀਆਂ ਸੜਕਾਂ ਦੀ ਵੀਡੀਓ ਪਾ ਕੇ ਕੀਤੀ ਸੀ ਪ੍ਰਸ਼ਾਸਨ ਨੂੰ ਬੇਨਤੀ, ਆਖਿਰਕਾਰ ਵੀਡੀਓ ਦਾ ਅਸਰ ਵੇਖਣ ਨੂੰ ਮਿਲਿਆ। ਚਲੋ ਜੀ ਫਗਵਾੜੇ ਵਾਲਿਓ, ਆਹ ਦੇਖ ਲਓ ਜਿਹੜਾ ਪੈਚ ਵਰਕ ਹੁਣ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ, ਕਿਉਂਕਿ ਬਹੁਤ ਸਾਰੀਆਂ ਸੜਕਾਂ ਤੇ ਖੱਡੇ ਜਿਹੜੇ ਪੈ ਗਏ ਸੀਗੇ, ਖੱਡਿਆਂ ਕਰਕੇ ਲੋਕਾਂ ਦੀਆਂ ਗੱਡੀਆਂ ਟੁੱਟ ਰਹੀਆਂ ਸੀਗੀਆਂ, ਬਾਈਕਸ ਚੱਲ ਨਹੀਂ ਸੀ ਹੁੰਦਾ। ਆਹ ਦੇਖ ਸਕਦੇ ਹੋ ਜੀ, ਤੇ ਗਰਮ ਲੁੱਕ ਆ, ਜਿੱਥੇ ਜਿੱਥੇ ਖੱਡੇ ਜਾਂ ਕਹਿ ਲਓ ਕਿ ਮੀਂਹ ਦੇ ਕਰਕੇ ਸੜਕ ਖਰਾਬ ਹੋ ਰਹੀ ਸੀਗੀ, ਪ੍ਰਸ਼ਾਸਨ ਦੇ ਵੱਲੋਂ ਇੱਕ ਵੱਡਾ ਉਪਰਾਲਾ ਕਰ ਦਿੱਤਾ ਗਿਆ। Saanjh TV ਤੇ ਕੁਝ ਦਿਨ ਪਹਿਲਾਂ ਅਸੀਂ ਵੀਡੀਓ ਪਾ ਰਹੇ ਸੀਗੇ ਕਿ ਦੇਖ ਸਕਦੇ ਹੋ ਕਿ ਜਿੰਨੇ ਖੱਡੇ, ਜਿੰਨੇ ਟੋਏ ਟੱਬੇ ਫਗਵਾੜੇ ਦੀਆਂ ਸੜਕਾਂ ਤੇ ਪੈ ਗਏ ਨੇ, ਲੋਕ ਪਰੇਸ਼ਾਨ ਹੋ ਗਏ ਆ। ਕੁਝ ਦਿਨ ਪਹਿਲਾਂ ਹਾਲੇ ਵੀਡੀਓ ਪਾਈ ਸੀਗੀ, ਲੇਕਿਨ ਇਹ ਕਿਤੇ ਨਾ ਕਿਤੇ ਤੁਸੀਂ ਵੀਡੀਓ ਦਾ ਅਸਰ ਦੇਖ ਸਕਦੇ ਹੋ ਕਿ ਜਦੋਂ ਅਸੀਂ ਨਗਰ ਨਿਗਮ ਨੂੰ ਅਪੀਲ ਕੀਤੀ ਕਿ ਨਗਰ ਨਿਗਮ ਦੇਖੇ, ਪ੍ਰਸ਼ਾਸਨ ਦੇਖੇ ਕਿ ਲੋਕਾਂ ਨੂੰ ਕਿੰਨੀਆਂ ਤੰਗੀਆਂ ਆ ਰਹੀਆਂ ਨੇ, ਸੜਕਾਂ ਟੁੱਟੀਆਂ ਹੋਈਆਂ ਨੇ, ਬਹੁਤ ਵੱਡੇ ਵੱਡੇ ਡੂੰਘੇ ਡੂੰਘੇ ਖੱਡੇ ਆ ਜਿਹੜੇ ਕਿ ਵੱਡੀ ਦੁਰਘਟਨਾ ਦਾ ਕਾਰਨ ਵੀ ਬਣਦੇ ਨੇ। ਸੋ ਕਿਤੇ ਨਾ ਕਿਤੇ ਸ਼ੁਰੂਆਤ ਹੋ ਗਈ ਆ। ਆਹ ਸ਼ੁਰੂਆਤ ਦੇਖ ਸਕਦੇ ਹੋ ਜੀ ਕਿ ਇੱਥੋਂ ਸ਼ੁਰੂ ਹੋ ਗਈ ਆ। ਆਹ ਲੁੱਕ ਪੈਣੀ ਸ਼ੁਰੂ, ਗਰਮ ਲੁੱਕ ਆ ਜਿਹੜੀ ਪੈ ਰਹੀ ਆ, ਪੈਚ ਵਰਕ ਜਿਹਨੂੰ ਆਪਾਂ ਕਹਿੰਦੇ ਕਿ ਪੈਚ ਵਰਕ ਸ਼ੁਰੂ ਹੋ ਗਿਆ। ਇਹ ਫਗਵਾੜਾ ਦਾ ਜਿਹੜਾ ਮੇਨ ਪੁਲ ਹੈ, ਉਹ ਥੱਲੇ ਵਾਲੀ ਸੜਕ ਹੈ ਜੀ। ਸੋ ਜਿੰਨੇ ਫਗਵਾੜੇ ਵਾਲੇ ਤੁਸੀਂ ਨਾਲ ਦੀ ਨਾਲ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਹਾਨੂੰ ਕੀ ਲੱਗਦਾ ਕਿ ਕਿਹੜੀ ਹੋਰ ਸੜਕ ਆ ਕਿ ਜਿੱਥੇ ਲੱਗਦਾ ਕਿ ਨਹੀਂ ਜੀ ਉੱਥੇ ਟੋਏ ਟੱਬੇ ਬਹੁਤ ਨੇ, ਜਿੱਥੇ ਤੁਹਾਨੂੰ ਲੱਗਦਾ ਕਿ ਨਹੀਂ ਜੀ ਇੱਥੇ ਜਿਹੜੇ ਆ ਉਹ ਲੁੱਕ ਪਾਉਣ ਦੀ ਲੋੜ ਹੈ ਜਾਂ ਪੈਚ ਵਰਕ ਹੋਣ ਦੀ ਲੋੜ ਹੈ। ਉਧਰ ਟਰੱਕ 'ਚ ਦੇਖੋ ਭਰ ਕੇ ਆ ਲੁੱਕ ਆਈ ਹੈ ਬਾਈ। ਅੱਛਾ ਮੈਨੂੰ ਦੱਸੋ ਕਿੱਥੇ ਕਿੱਥੇ ਤੁਹਾਨੂੰ ਕੀਤਾ ਗਿਆ ਲੁੱਕ, ਤੁਸੀਂ ਲੁੱਕ ਕਿੱਥੇ ਕਿੱਥੇ ਪਾਉਣੀ ਹੈ?
लोग अपना पैच वर्क लगाने, पैच वर्क।
ਕਿਹੜੀ ਰੋਡ ਤੇ ਪਾਉਣੀ ਹੈ?
ये अपना यही
ਇਹ ਮੇਨ ਰੋਡ ਸਾਰਾ ਜਿਹੜਾ ਬੱਸ ਸਟੈਂਡ ਤੱਕ ਦਾ?
हाँ जी, हाँ जी।
ਪੁਲ ਦੇ ਉੱਪਰ ਵੀ ਦੱਸਿਆ ਤੁਹਾਨੂੰ?
हाँ, पुल के ऊपर
ਉੱਪਰ ਵੀ ਕਰ ਦੋਗੇ। ਇਹ ਹੁਣ ਕਦੋਂ ਸ਼ੁਰੂ ਕੀਤਾ ਤੁਸੀਂ?
ये कर दिया हमने, कल से किया था।
ਕੱਲ ਤੋਂ ਸ਼ੁਰੂ ਕੀਤਾ। ਕਿੱਥੋਂ ਸ਼ੁਰੂ ਹੋਏ ਹੋ ਤੁਸੀਂ ਵੈਸੇ?
मैं यहीं से स्टार्ट किया अपना आरओबी से।
ਤੁਸੀਂ ਨਾਲੇ ਕਹਿੰਦੇ ਕੱਲ ਤੋਂ ਸ਼ੁਰੂ ਹੋ ਗਿਆ।
नहीं, परसों से आरओबी से स्टार्ट किया है हमने।
ਅੱਛਾ,
कल भी आए तो और आज आए।
ਅੱਜ ਇੱਥੇ ਆ ਗਏ ਹੋ।
हाँ।
ਲਓ ਜੀ ਦੇਖ ਸਕਦੇ ਹੋ ਹੁਣ ਫਗਵਾੜੇ ਦੀਆਂ ਸੜਕਾਂ ਕਹਿ ਲਓ ਕਿ ਸੋਧ ਲੇਬਰ ਆ ਗਈ ਹੈ ਗੱਡੀ ਭਰ ਕੇ। ਸੋ ਜਿੰਨੇ ਲੋਕ ਇਸ ਗੱਲ ਦਾ ਇੰਤਜ਼ਾਰ ਕਰ ਰਹੇ ਸੀਗੇ, ਵੇਟ ਕਰ ਰਹੇ ਸੀ ਕਿ ਕਦੋਂ ਫਗਵਾੜੇ ਦੀਆਂ ਸੜਕਾਂ ਜਿਹੜੀਆਂ ਉਹ ਸਹੀ ਹੋ ਜਾਣਗੀਆਂ, ਕਿਉਂਕਿ ਮੀਂਹਾਂ ਦੇ ਕਰਕੇ, ਬਾਰਿਸ਼ਾਂ ਦੇ ਕਰਕੇ ਸੜਕਾਂ ਜਿਹੜੀਆਂ ਟੁੱਟ ਟੁੱਟ ਗਈਆਂ ਸੀਗੀਆਂ। ਪੁਲ ਦੇ ਉੱਪਰ ਵੀ ਉਹ ਦੇਖੋ ਕਿੱਡਾ ਵੱਡਾ ਖੱਡਾ ਆ, ਇਹ ਸਾਰੇ ਖੱਡੇ ਖੁੱਡੇ ਜਿਹੜੇ ਤੁਹਾਡੇ ਭਰੇ ਜਾਣੇ ਆ। ਆਹ ਗੱਡੀ ਭਰ ਕੇ ਲੇਬਰ ਆ ਗਈ ਆ। ਸੋ ਹੁਣ ਜਿੰਨੀਆਂ ਸੜਕਾਂ ਦੇ ਕੰਮ ਆ, ਪੈਚ ਵਰਕ ਜਿਹੜੇ ਆ ਉਹ ਹੋਣੇ ਸ਼ੁਰੂ ਹੋ ਜਾਣੇ ਆ। ਸੋ ਨਗਰ ਨਿਗਮ ਪ੍ਰਸ਼ਾਸਨ ਦਾ ਵੀ ਧੰਨਵਾਦ ਹੈ ਜੀ, ਜਿੱਥੇ ਕਿ ਆਮ ਲੋਕਾਂ ਨੂੰ ਜਿਹੜੀ ਕਿਤੇ ਨਾ ਕਿਤੇ ਦਿੱਕਤ ਪਰੇਸ਼ਾਨੀਆਂ ਆਉਂਦੀਆਂ ਸੀਗੀਆਂ ਉਹ ਸਹੀ ਹੋ ਜਾਣਗੀਆਂ। ਪਰ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਿੰਦਾ, ਇਹ ਜਿਹੜਾ ਰੋਡ ਹੈਗਾ ਮੇਨ ਰੋਡ ਆ। ਸੋ ਮੇਨ ਰੋਡ ਦੀ ਇਹ ਸ਼ੁਰੂਆਤ ਅੱਜ ਕਰਤੀ ਹੈ, ਕਹਿੰਦੇ ਸੀ ਪਰਸੋਂ ਤੋਂ ਕੰਮ ਜਿਹੜਾ ਸ਼ੁਰੂ ਕਰ ਦਿੱਤਾ ਸੀਗਾ। ਸੋ ਇਹਦੇ ਨਾਲ ਨਾਲ ਤੁਸੀਂ ਜਿੰਨੇ ਫਗਵਾੜੇ ਵਾਲੇ ਹੋ ਕਮੈਂਟ ਕਰਕੇ ਦੱਸ ਦਿਓ ਕਿ ਕਿਹੜੀ ਸੜਕ ਤੇ ਲੋੜ ਹੈਗੀ ਆ ਪੈਚ ਵਰਕ, ਜਿੱਥੇ ਤੁਹਾਨੂੰ ਲੱਗਦਾ ਕਿ ਖੱਡੇ ਬਹੁਤ ਜ਼ਿਆਦਾ ਜਾਂ ਸੜਕ ਖਰਾਬ ਆ, ਤਾਂ ਕਿ ਪ੍ਰਸ਼ਾਸਨ ਨੂੰ ਪਤਾ ਲੱਗੇ ਕਿ ਕਿਹੜੀਆਂ ਕਿਹੜੀਆਂ ਜਗ੍ਹਾ ਤੇ ਜਿਹੜੀ ਆ ਲੋਕ ਪਰੇਸ਼ਾਨ ਆ। ਸੋ ਤੁਸੀਂ ਨਾਲ ਦੀ ਨਾਲ ਕਮੈਂਟ ਕਰਕੇ ਜ਼ਰੂਰ ਦੱਸੀ। ਚਲੋ ਆਹ ਤੁਹਾਨੂੰ ਦਿਖਾ ਰਹੇ ਆ ਜੀ ਫਗਵਾੜੇ ਦਾ ਮੇਨ ਰੋਡ ਆ, ਉਹ ਉੱਪਰ ਪੁਲ ਆ ਆਪਣਾ ਬੱਸ ਸਟੈਂਡ ਵਾਲਾ ਮੇਨ, ਤਾਂ ਇਧਰ ਆ ਲੇਬਰ ਆ ਗਈ ਥੱਲੇ, ਦੇਖ ਲਓ ਜੀ ਗੱਡੀ ਭਰ ਕੇ ਪੂਰੀ।
ਇੱਧਰ ਵੱਡੇ ਟਰੱਕ 'ਚ ਲੁੱਕ ਭਰ ਲਿਆਂਦੀ ਆ ਤੇ ਜਿੰਨੇ ਪੈਚ ਵਰਕ ਉਹ ਤੁਹਾਡੇ ਹੋਏ ਨੇ ਆ। ਸੋ ਕਿਤੇ ਨਾ ਕਿਤੇ ਜੇ Saanjh TV ਨੇ ਇੱਕ ਉਪਰਾਲਾ ਕੀਤਾ ਸੀਗਾ ਕਿ ਪ੍ਰਸ਼ਾਸਨ ਤੱਕ ਪਹੁੰਚਾਇਆ ਜਾਏ ਕਿ ਕਿੱਥੇ ਕਿੱਥੇ ਲੋੜ ਆ, ਕਿਹੜੇ ਕਿਹੜੇ ਖੱਡੇ ਆ। ਸੋ ਜੇਕਰ ਤੁਹਾਨੂੰ ਵੀ ਲੱਗਦਾ ਕਿ ਤੁਹਾਡੇ ਏਰੀਆ ਵਿੱਚ ਸੜਕ ਦਾ ਪੈਚ ਵਰਕ ਕਰਾਉਣ ਵਾਲਾ ਹੈਗਾ, ਤੁਸੀਂ ਨੀਚੇ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਡਾ ਏਰੀਆ ਕਿਹੜਾ, ਉਹ ਥੱਲੇ ਕਮੈਂਟ ਬਾਕਸ 'ਚ ਪਾ ਦਿਓ। ਤੇ ਇੱਧਰ ਦੇਖ ਲਓ, ਇੱਕ ਵਾਰ ਦਿਖਾ ਰਹੇ ਮੇਰੇ ਗਰਮ ਗਰਮ ਲੁੱਕ ਆ ਗਈ ਆ। ਇਹ ਪੈਚ ਵਰਕ ਜਿਹੜਾ ਕੰਮ ਜਿਹੜਾ ਸ਼ੁਰੂ ਹੋ ਜਾਣਾ। ਸੋ ਫਗਵਾੜੇ ਵਾਲੇ ਜਿੰਨੇ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ।